ਹਾਏ ਪੁੱਤ, ਕੀ ਹੋ ਗਿਆ ਤੈਨੂੰ ਜੱਸੀ?
ਆਪਾਂ ਇਹਨੂੰ ਲਗਾਵਾਂਗੇ ਜੱਜ।
ਜੱਸੀ, ਜੱਸੀ ਪੁੱਤ, ਠੀਕ ਆ ਤੂੰ?
ਕੀ ਹੋ ਗਿਆ ਉਹਨੂੰ?
ਹਾਏ, ਮੈਂ ਮਰ ਗਈ। ਅੱਜ ਤਾਂ ਮੈਨੂੰ ਜਿਉਂਦੀ ਮਾਰਤਾ।
ਤਾਰੋ, ਮੈਂ ਖੇਤ ਚੱਲਿਆ ਤੇ ਰੋਟੀ ਖੇਤ ਲੈ ਕੇ ਆਇਓ।
ਠੀਕ ਹੈ ਜੀ, ਕੋਈ ਗੱਲ ਨਹੀਂ, ਚੱਲ ਜਾਓ ਤੁਸੀਂ, ਮੈਂ ਰੋਟੀ ਲੈ ਕੇ ਆ ਜਾਊਂ।
ਹਾਂ ਹਾਂ। ਇਹ ਆ ਜਾਓ ਮਾੜਾ ਜਿਹਾ।
ਠੀਕ ਹੈ ਜੀ, ਕੋਈ ਗੱਲ ਨਹੀਂ। ਰੋਟੀ ਤਾਂ ਮੈਂ ਬੰਨ ਲਈ, ਫਟਾਫਟ ਲਈ ਜਾਵਾਂ ਹੁਣ। ਹੋਰ ਕਹਿੰਦੇ ਸੀ ਜਲਦੀ ਦੇਣੇ ਅੱਜ ਜੱਸੀ ਪਾਵਣਾ, ਬਾਕੀ ਆ ਕੇ ਕਰਦੀ ਆ ਕੰਮ। ਚੱਲ ਸ਼ੇਰੋ, ਧਿਆਨ ਰੱਖੀ ਘਰੇ, ਵੜਨਾ ਨਹੀਂ ਕਿਸੇ ਨੂੰ। ਹੁਣ ਆ ਜਾਨੀ ਆ ਮੈਂ।
ਦੋ ਘੰਟੇ ਹੋ ਗਏ ਯਾਰ, ਤਾਰੋ ਅੱਜ ਰੋਟੀ ਲੈ ਕੇ ਨਹੀਂ ਆਈ। ਉਹ ਆ ਗਈ ਲੱਗਦਾ, ਆ ਗਈ। ਚੱਲ ਆ ਥੋੜਾ ਰਹਿ ਘਟ ਗਏ।
ਜੱਸੀ ਦੇ ਬਾਪੂ।
ਆ ਗਿਆ, ਆ ਗਿਆ।
ਆ ਜਾਓ, ਉੱਥੇ ਸ਼ਾਮੇ ਬੈਠੀ ਆ ਮੈਂ, ਰੋਟੀ ਖਾ ਲਓ।
ਆ ਥੋੜੀ ਰਹਿ ਗਈ ਵੱਟ, ਘੜੀ ਜਾਵਾਂ ਮੈਂ। ਚੱਲ ਘੜਿਆ ਗਿਆ ਸਾਰਾ ਵੱਟ ਤਾਂ ਘੜੀ ਗਈ। ਗਰਮੀ ਵਾਲੀ ਹੋ ਗਈ।
ਲੈ ਜੀ ਰੋਟੀ।
ਬਹਿ ਜਾਓ, ਬਹਿ ਜਾਓ।
ਜੱਸੀ ਵਗ ਗਿਆ ਸੀ ਸਕੂਲ?
ਹਾਂ, ਜੱਸੀ ਤਾਂ ਵਗ ਗਿਆ ਸੀਗਾ।
ਲਿਆਓ ਤੇਲ ਕੀ, ਪਹਿਲਾਂ ਲੱਸੀ ਪਾ ਦਿਓ।
ਲੱਸੀ ਪਾ ਦਿੰਦੀ ਹਾਂ। ਤੁਸੀਂ ਰੋਟੀ ਬਹੁਤ ਘੱਟ ਖਾਂਦੇ ਹੋ।
ਬਸ ਗਰਮੀ ਵਾਲੀ ਹੈ। ਲੱਸੀ ਬਹੁਤ ਸਵਾਦ ਹੈ ਤਾਰੂ।
ਲੱਸੀ ਕਿਵੇਂ ਨਾ ਸਵਾਦ ਹੋਵੇ ਜੱਸੀ ਦੇ ਬਾਪੂ, ਅੱਜ ਮੈਂ ਕਾਲਾ ਲੂਣ ਤੇ ਕਾਲੀਆਂ ਮਿਰਚਾਂ ਨਾ ਰਗੜ ਕੇ ਪਾਈਆਂ, ਤਾਈਓ ਲੱਸੀ ਸਵਾਦ ਲੱਗੀ ਤੁਹਾਨੂੰ।
ਚੱਲ ਖੁੱਲੋ ਰੋਟੀਆਂ ਫਿਰ, ਬਾਹਲੀ ਭੁੱਖ ਲੱਗੀ ਪਈ ਤਾਰੂ।
ਚੱਲ ਕੋਈ ਨਾ ਜੀ, ਹੁਣ ਨਾ ਮੈਂ ਤੁਹਾਨੂੰ ਐਂ ਕਹਿੰਨੀ ਆ ਵੀ ਤੁਸੀਂ ਦੋ ਵਾਲੀ ਚਾਹ ਪੀਣ ਘਰੇ ਆ ਜਾਓ, ਮੈਂ ਨਹੀਂ ਚਾਹ ਲੈ ਕੇ ਆਉਂਦੀ ਕਿਉਂਕਿ ਉਦੋਂ ਨੂੰ ਜੱਸੀ ਵੀ ਸਕੂਲੋਂ ਆ ਜਾਊਗਾ।
ਹਾਂ ਨਾ, ਮੈਂ ਨੀਰਾ ਪਾਇਆਉਂਗਾ ਪਸ਼ੂ ਨੂੰ।
ਹਾਂ ਹਾਂ, ਐਂ ਕਰ ਲਿਓ।
ਹਾਂ ਆ ਲਾਇਓ ਭਾਂਡੇ।
ਚੰਗੋ ਫਿਰ ਮੈਂ ਤਾਂ ਜਾਣੀ।
ਚਲੋ ਮੈਂ ਵੀ ਕੰਮ ਕਰਦਾ, ਇੱਕ ਵਾਟੀ ਰਹਿ ਗਈ ਘਰ ਦੇ।
ਚਲੋ ਆ ਗਿਆ ਜਵਾਕ ਜਿਹਾ ਵੀ, ਇਹਨੂੰ ਡਿੱਕੀ ਜਾਂਦੀ ਸੀ ਮੈਂ ਕਦੋਂ ਦੀ। ਦੇਖੀ ਮੈਂ ਚੱਪਲਾਂ ਖੜਕਾਉਂਦਾ ਆਉਂਦਾ। ਆ ਜਾ ਆ ਜਾ, ਹਾਂ ਇੱਥੇ ਰੱਖ। ਪੜਿਆ ਆ?
ਮਾਸਟਰਾਂ ਨੇ ਮੈਨੂੰ ਅੱਜ ਕੁੱਟਿਆ, ਵਰਦੀ ਨਹੀਂ ਪਾ ਕੇ ਗਿਆ ਸੀ।
ਕਿਉਂ ਕੁੱਟਿਆ ਤੈਨੂੰ? ਵਰਦੀ ਪੁੱਤ ਧੋਤੀ ਤਾਂ ਪਈ ਸੀ, ਤੂੰ ਹੀ ਨਹੀਂ ਪਾ ਕੇ ਆਂਦਾ, ਉਹ ਤੂੰ ਕੁੜਤਾ ਪਜਾਮਾ ਪਾ ਕੇ ਭੱਜ ਜਾਨਾ।
ਕੁੜਤਾ ਪਜਾਮਾ ਸੋਹਣਾ ਲੱਗਦਾ ਸੀ।
ਹਾਏ ਮੈਂ ਮਰ ਜਾ ਕੇ ਸੋਹਣਾ ਲੱਗਦਾ ਪੁੱਤ, ਸਿਆਣੇ ਮੁੰਡੇ ਨਾ ਵਰਦੀਆਂ ਪਾ ਕੇ ਜਾਂਦੇ ਹੁੰਦੇ ਆ, ਨਾਲੇ ਸੋਹਣੇ ਫੱਬ ਜਾਂਦੇ ਆ, ਨਾਲੇ ਤੂੰ ਵੱਡਾ ਹੋ ਕੇ ਨਾ ਵਧੀਆ ਕੋਈ ਨੌਕਰੀ ਲੱਗ ਜਾਏਗਾ, ਉਦੋਂ ਵੀ ਤੂੰ ਵਰਦੀ ਪਾ ਕੇ ਜਾਇਆ ਕਰੇਗਾ।
ਮੰਮੀ, ਮੈਨੂੰ ਭੁੱਖ ਲੱਗੀ, ਰੋਟੀ ਲਿਆ ਕੇ ਦੇ।
ਰੋਟੀ ਲਿਆ ਕੇ ਦਿੰਨੀ ਆ ਮੈਂ, ਪਹਿਲਾਂ ਚਾਹ ਪੀਏਂਗਾ ਕਿ ਮੈਂ ਤੈਨੂੰ ਚੂਰੀ ਕੁੱਟ ਕੇ ਲਿਆ ਦਾਂ? ਰੋਟੀ ਲਿਆ ਦਾਂ। ਚੰਗਾ ਬੈਠ ਠੀਕ ਹੋ ਕੇ, ਮੈਂ ਰੋਟੀ ਲਿਆ ਕੇ ਦਿੰਨੀ
ਰੋਟੀ ਲੈ, ਮੈਨੂੰ ਭੁੱਖ ਲੱਗੀ ਆ।
ਆ। ਆ ਗਈ ਪੁੱਤ, ਆ ਗਈ। ਮੈਂ ਨਾ ਚੂਰੀ ਕੁੱਟਣ ਲੱਗ ਗਈ ਸੀ ਤੇਰੇ ਵਾਸਤੇ। ਲੈ ਮੇਰਾ ਪੁੱਤ ਖਾ ਲੈ।
ਮੈਂ ਲਾ ਨੀਰਾ ਵੀ ਨਹੀਂ ਪਾਇਆ ਹੈ ਜੀ, ਤੜਕੇ ਵਾਲਾ ਪਾ ਕੇ ਰੱਖ ਦਿੰਦੇ।
ਕਰੇਗਾ ਮਾਂ, ਚੂਰੀ ਲਿਆ ਕੇ ਦੇ।
ਲਿਆਉਣੀ ਆ, ਆਪ ਚੂਰੀ ਖਾਣੀ ਨਹੀਂ, ਇਹਨੂੰ ਚੂਰੀ ਖਵਾਉਣੀ ਆ। ਲੈ ਫੜ ਖਵਾ ਦੇ।
ਪੜ ਲਿਆ ਕਰ, ਸਾਰਾ ਦਿਨ ਇਹਦੇ ਨਾਲ ਮੱਥਾ ਮਾਰੀ ਜਾਂਦਾ।
ਕੋਈ ਨਾ ਜੀ, ਤੁਸੀਂ ਕਿਉਂ ਜਵਾਕ ਨੂੰ ਐਵੇਂ ਬੋਲਦੇ ਰਹਿੰਦੇ ਹੁੰਦੇ, ਫੇਰ ਕੀ ਹੋ ਗਿਆ, ਐਵੇਂ ਨਾ ਮੇਰੇ ਮੁੰਡੇ ਨੂੰ ਝਟਕਿਆ ਕਰੋ।
ਵਿਗਾੜੇਗੀ ਤੂੰ ਇਹਨੂੰ, ਹਟਦੀ ਨਹੀਂ।
ਕੋਈ ਗੱਲ ਨਹੀਂ, ਨਹੀਂ ਵਿਗਾੜਦੀ। ਮੇਰਾ ਪੁੱਤ ਪਤਾ ਕਿੰਨਾ ਸਿਆਣਾ ਗਾ, ਪੜ੍ਹ ਕੇ ਆਉਂਦਾਗਾ, ਆ ਕੇ ਫੇਰ ਪੜ੍ਹਦਾ ਬਿੰਦ ਝੱਟ ਇਹਦੇ ਨਾਲ ਖੇਡਣ ਲੱਗ ਗਿਆ।
ਆਹ ਪੜਦਾ ਹੈ, ਸਾਰਾ ਦਿਨ ਮੇਹਣੇ ਨਾਲ ਖੇਡੀ ਜਾਂਦਾ।
ਕੋਈ ਨਾ ਖੇਡ ਲੈਣ ਦੋ, ਇਹਦੀ ਉਮਰ ਹੀ ਖੇਡਣ ਦੀ ਆ, ਦੱਸ ਹੁਣ ਇਹ ਕੰਮ ਕਰਨ ਲੱਗ ਜੇ।
ਝਾਕਣਾ ਇੱਧਰ ਓਏ, ਪੜ ਲਿਆ ਕਰ।
ਪੜਦਾ ਮੈਂ ਤਾਂ।
ਪੜਦਾ ਹੁੰਦਾ।
ਚਲ ਕੋਈ ਨਾ, ਆਜੋ ਤੁਸੀਂ ਨਹਾ ਨੂਹ ਲਓ, ਰੋਟੀ ਖਾ ਲਓ।
ਮੈਂ ਹਰਾ ਕੁਤਰਦੇ ਮਾੜਾ ਜਿਹਾ ਨਾ ਕੀ ਖਾਂਦਾ ਰੋਟੀ।
ਪੜ ਲਿਆ ਕਰ ਓਏ। ਚੌੜ ਵਾਲੀ ਕਰਦਾ
ਆਹ ਲਓ ਪਾਣੀ ਪਿਆ ਸਰਾਣੇ ਤੁਹਾਡੇ। ਕਿਉਂ ਮੇਰੇ ਪੁੱਤ ਨੂੰ ਟੋਕੀ ਜਾਂਦਾ? ਸਾਰਾ ਦਿਨ ਤਾਂ ਉਹ ਪੜਦਾ, ਪੜ੍ਹ ਲਿਆ ਕਰ, ਪੜ੍ਹ ਲਿਆ ਕਰ।
ਚੌੜ ਹੀ ਵਾਲੀ ਕਰਦਾ। ਅੱਜ ਉਹਨਾਂ ਜਵਾਕ ਨਾਲ ਲੜੀ ਜਾਂਦਾ ਸੀ।
ਅੱਛਾ।
ਹੋਰ ਸੱਟ ਖਾਊ ਨਹੀਂ?
ਨਹੀਂ ਖਾਂਦਾ ਸੱਟ ਇਹ।
ਐਵੇਂ ਨਾ ਲਿਆ ਕਰ ਕਿਸੇ ਨਾਲ। ਚੱਲ ਭਾਈ, ਥੱਕੇ ਪਿਆ ਮੈਂ।
ਕੋਈ ਨਾ, ਪੈ ਜਾਣੇ, ਸੌ ਜਾਣ ਦੇ ਮੁੰਡੇ ਨੂੰ।
ਹੂੰ।
ਮਾਂ ਮਾਂ ਕਹਿ ਕੇ ਫੇਰ ਪੈ ਜਾਏਗਾ। ਉੱਠ ਜਾ, ਤੇਰਾ ਬਾਪੂ ਕਿਹੜੇ ਵੇਲੇ ਦਾ ਉੱਠ ਕੇ ਚਾਹ ਵੀ ਪੀ ਲਈ, ਫਿਰ ਮੈਨੂੰ ਗਾਲਾਂ ਦਊਗਾ। ਕਾਲਜ ਨਹੀਂ ਜਾਣਾ, ਤੂੰ ਲੇਟ ਹੋ ਜਾਣਾਗਾ।
ਉੱਠਦਾ ਮਾਂ, ਤੜਕੇ ਲੱਗ ਜਾਂਦੀ ਆ, ਪੈ ਵੀ ਜਾਣ ਦੇ ਕਰਨ ਦੇ।
ਚੰਗਾ ਫਿਰ ਮੈਂ ਚਾਹ ਲੈ ਕੇ ਆਉਣੀ ਮੇਰੇ ਪੁੱਤ ਬਣ ਕੇ। ਚੰਗਾ, ਹੁਣ ਸੌਣਾ ਜਾਈ, ਠੀਕ ਆ? ਉੱਠ ਕੇ ਮੂੰਹ ਧੋ ਲਾ।
ਠੀਕ ਆ।
ਲੈ ਹਾਏ ਮੈਂ ਮਰ ਜਾ, ਲੈ ਫੇਰ ਸੌਂ ਗਿਆ। ਜੱਸੀ।
ਹਾਂ ਮਾਂ।
ਉਹ ਉੱਠ ਜਾ ਕਰ, ਨਾਲੇ ਮੈਂ ਚਾਹ ਵੀ ਲੈ ਕੇ ਆ ਗਈ।
ਲਿਆ ਪੀ ਲੈ ਲਾ।
ਤੇ ਮੂੰਹ ਧੋਇਆ?
ਉਹ ਮੂੰਹ ਨੂੰ ਕੀ ਆ ਮਾਂ, ਰਾਤ ਹੋ ਕੇ ਤਾਂ ਪਿਆ ਸੀ। ਤੂੰ ਵੀ ਬੜਾ ਫਿਕਰ ਕਰਦੀ ਆ ਮੇਰਾ।
ਫਿਕਰ ਹੋਰ ਕਿਹਦਾ ਕਰਾਂ? ਮੇਰੇ ਕਿਹੜਾ ਪੰਜ ਸੱਤ ਮੁੰਡੇ ਆ, ਮੈਂ ਉਹਨਾਂ ਦਾ ਫਿਕਰ ਕਰੂੰ। ਚੱਲ ਤੇਰਾ ਬਾਪੂ ਹਜੇ ਘਰੇ ਹੀ ਫਿਰਦਾ, ਖੇਤ ਨਹੀਂ ਗਿਆ। ਚਾਹ ਪੀ ਕੇ ਆ ਜਾਣਾ, ਲੇਟ ਹੋਈ ਜਾਣਾ ਤੂੰ ਘਰੇ।
ਮਾਂ, ਲਿਆ ਦੇ ਬੂਟ ਮੇਰੇ।
ਆਉਣੀ ਆ।
ਬੜਾ ਟਾਈਮ ਲਾਉਣੀ ਆ ਤੂੰ ਵੀ।
ਤੂੰ ਜਰਾਬਾਂ ਲੈ ਕੇ ਬਹਿ ਜਾਣਾ ਆਪਣਾ ਬੂਟ ਦੱਸ ਤੇਰਾ ਪਿਓ ਫੜਾਉਂਦਾ ਰੋਜ਼।
ਬੂਟ ਮੇਰੇ ਸਹੀ ਨਹੀਂ ਸੀਗੇ, ਨਹੀਂ ਮੈਂ ਆਪ ਹੀ ਚੱਕ ਲੈਂਦਾ। ਮਾਂ, ਤੈਨੂੰ ਮੈਂ ਜ਼ਰੂਰੀ ਔਖਾ ਕਰਨਾ ਸੀ।
ਚੱਲ ਕੋਈ ਨਾ ਵੇ ਮੁੰਡਾ, ਤੂੰ ਤਾਂ ਘਰੇ ਹੀ ਲੇਟ ਹੋ ਜਾਣਾ ਸੱਚੀ। ਪੜ੍ਹ ਪੁੜ ਲਿਆ ਕਰ, ਉੱਥੇ ਊਂ ਹੀ ਨਾ ਤੁਰਿਆ ਫਿਰਦਾ ਰਿਹਾ ਕਰ। ਮੈਂ ਤੇਰਾ ਜਿਹੜੇ ਹਿਸਾਬ ਨਾਲ ਤੂੰ ਜਾਣਾ ਹੁੰਦਾ ਉਰਾਂ ਪਰੇ ਕਲਾਸਾਂ ਕਿਹੜੀਆਂ ਲਾਉਂਦਾ ਹੋਏਗਾ ਤੂੰ?
ਨਾ ਨਾ ਮਾਂ, ਪੜਦਾ ਮੈਂ, ਤੈਨੂੰ ਮਾਣ ਨਹੀਂ ਆਦੇ ਪੁੱਤ ਤੇ।
ਬੇ ਆਪਦੇ ਪੁੱਤਾਂ ਤੇ ਕਿਹਨੂੰ ਨੀ ਮਾਣ ਹੁੰਦਾ? ਬਥੇਰਾ ਮਾਣ ਆ ਮੈਨੂੰ ਤੇਰਾ ਤੇ। ਇਹਨਾਂ ਦਾ ਮੁੰਡਾ ਦੇਖ ਲੈ, ਉਹ ਤਾਂ ਤੜਕੇ ਹੀ ਵਗ ਜਾਂਦਾ, ਕਹਿੰਦਾ ਮੈਂ ਲੈਕਚਰ ਲਾਉਣਾ। ਤੂੰ ਵੀ ਕੋਈ ਲੈਕਚਰ ਲਾ ਲਿਆ ਕਰ, ਅਫਸਰ ਬਣ ਜਾਏਗਾ ਕੋਈ ਵੱਡਾ।
ਉਹ ਲੱਗਦੇ ਆ ਮਾਤਾ, ਮੇਰੇ ਵੀ ਲੱਗਦਾ ਲੈਕਚਰ। ਬਾਪੂ ਕਿੱਥੇ ਮਾਂ?
ਉਹ ਫਿਰਦਾ ਬਾਪੂ ਤੇਰਾ ਨੀਰਾ ਪਾਉਂਦਾ।
ਬਾਪੂ,
ਓ
ਉਹਦਾ ਮਾੜਾ ਜਿਹਾ।
ਆ ਗਿਆ, ਆ ਗਿਆ।
ਆ ਜਾ ਆ ਜਾ, ਮੁੰਡਾ ਬੁਲਾਈ ਜਾਂਦਾ, ਅੱਗੇ ਲੇਟ ਹੋ ਰਿਹਾ ਤਾਂ।
ਆ ਗਿਆ।
ਬਾਪੂ, ਮੈਨੂੰ ਪੰਜ ਸੌ ਰੁਪਏ ਚਾਹੀਦਾ ਸੀ, ਮੈਂ ਕਿਤਾਬਾਂ ਖਰੀਦਣਾ।
ਪੰਜ ਸੌ?
ਹਾਂ।
ਲੈ ਹਜ਼ਾਰ ਰੁਪਈਆ ਹੈ।
ਬਸ ਪੰਜ ਸੌ ਚਾਹੀਦਾ ਸੀ ਬਾਪੂ, ਹਜ਼ਾਰ ਕੀ ਕਰਨਾ।
ਉਹ ਕੀ ਪਤਾ ਕਈ ਵਾਰੀ ਵੱਡੀ ਕਿਤਾਬਾਂ ਵੱਧ ਪੈਸੇ ਦੀ ਹੋ ਜਾਂਦੀਆਂ।
ਚਲ ਠੀਕ ਹੈ, ਚਲ।
ਹਾਂ ਹਾਂ।
ਚੱਲ ਠੀਕ ਆ ਮੁੰਡਾ, ਧਿਆਨ ਨਾਲ ਜਾਈ ਹੁਣ ਤੂੰ।
ਠੀਕ ਹੈ।
ਹੋਰ
ਪਕਾਈ ਰੋਟੀ ਕਿ ਪਕਾਈ ਨਹੀਂ ਜੀ?
ਰੋਟੀ ਤਾਂ ਮੈਂ ਪਕਾ ਲਈ। ਮੇਰੀ ਗੱਲ ਸੁਣੋ ਨਾ, ਮੁੰਡੇ ਨੇ ਪੰਜ ਸੌ ਰੁਪਈਆ ਮੰਗਿਆ, ਤੁਸੀਂ ਹਜ਼ਾਰ ਚੱਕ ਕੇ ਦੇ ਤਾਂ ਐਂ ਕਾਹਤੋਂ ਕਰਦੇ ਆ? ਪਤਾ ਵਿਗੜ ਜਾਂਦੇ ਜਵਾਕ ਬਾਹਲੇ ਪੈਸੇ ਲੈ ਕੇ।
ਕਈ ਵਾਰ ਕਿਤਾਬਾਂ ਮਹਿੰਗੀਆਂ ਮਹਿੰਗੀਆਂ ਹੁੰਦੀਆਂ, ਪੰਜ ਸੌ ਦਾ ਇੱਕ ਛੇ ਸੌ ਦੀ ਵੀ ਆ ਸਕਦੀ ਹੈ।
ਓਕੇ, ਛੇ ਸੌ ਦੀ ਵੀ ਆ ਸਕਦੀ ਆ, ਆਪ ਤਾਂ ਤੂੰ ਨਹੀਂ ਪੜਿਆ, ਵੱਧ ਵੱਧ ਪੈਸੇ ਦੇ ਕੇ ਵਿਗਾੜਦੀ ਜਵਾਕ ਨੂੰ। ਚੰਗਾ।
ਉਹ ਕੁਛ ਨਹੀਂ ਦਾ ਮਾਣ ਹੈ ਇਹ ਆਪਣੇ ਪੁੱਤ ਤੇ।
ਮਾਣ ਤਾਂ ਹੁੰਦਾ, ਇਹ ਤਾਂ ਉਦੋਂ ਪਤਾ ਲੱਗਦਾ ਜਦੋਂ ਮਾਣ ਤੋੜ ਦਿੰਦੇ ਆਗੇ।
ਮਾੜੀ ਸੰਗਤ ਨਾਲ ਨਹੀਂ ਰਲਦਾ ਇਹ।
ਚੰਗਾ ਚੱਲ, ਰੋਟੀ ਲਿਆਉਣੀ ਆ ਮੈਂ।
ਹਾਂ, ਰੋਟੀ ਪਾ।
ਤਾਂ ਸਰੀਰ ਜਿਹਾ ਯਾਰ ਟੁੱਟੀ ਜਿਹਾ ਜਾਂਦਾ।
ਹੀਲਾ ਬਣੀ ਨਹੀਂ ਕਿਸੇ ਪਾਸੋਂ। ਚੱਲ ਪੁੱਛਦੇ ਨੇ। ਆ ਆਉਂਦਾ ਜੱਸੀ। ਉਹ ਜੱਸੀ, ਕੀ ਹਾਲ ਆ?
ਠੀਕ ਆ ਬਈ, ਠੀਕ ਆ।
ਬੜਾ ਟਾਈਮ ਹੋ ਗਿਆ ਯਾਰ, ਕਦੇ ਮਿਲੇ ਹੀ ਨਹੀਂ, ਕਿੱਧਰ ਰਹਿਣਾਗਾ?
ਉਸ ਨੂੰ ਪਤਾ ਤਾਂ ਹੈ ਬਈ ਮੇਰੀ ਪੜ੍ਹਾਈ ਚੱਲੀ ਜਾਂਦੀ ਆ। ਆਪਾਂ ਤਾਂ ਪੜ੍ਹ ਲਿਖ ਕੇ ਨਾ ਕੋਈ ਚੰਗੇ ਜਿਹੇ ਅਫਸਰ ਬਣਾਂਗੇ ਬਈ।
ਓਏ ਅਫਸਰ ਕੀ ਬਣ ਜਾਏਗਾ, ਅਸੀਂ ਆਹ ਬੀਏ ਐਮਏ ਬੀਐਡ ਕਰੀ ਬੈਠੇ ਆਂਗੇ, ਹੈ ਸਾਨੂੰ ਤਾਂ ਕੋਈ ਨੌਕਰੀ ਨਹੀਂ ਮਿਲੀ ਤੇ ਤੈਨੂੰ ਕਿੱਥੇ ਮਿਲ ਜੂਗੀ ਨੌਕਰੀ?
ਉਹ ਤੁਸੀਂ ਤਾਂ ਤੁਸੀਂ ਤਾਂ ਭਰਾਵੋ ਨਸ਼ੇ ਕਰਨ ਲੱਗ ਗਏ, ਪੜ੍ਹਾਈ ਕਰਕੇ ਉਦੋਂ ਬਾਅਦ ਨਸ਼ਿਆਂ 'ਚ ਪੈ ਗਏ, ਤੁਹਾਨੂੰ ਨੌਕਰੀ ਕਿੱਥੇ ਮਿਲੂਗੀ?
ਜੱਜ ਲੱਗ ਜਾਏਗਾ ਯਾਰ।
ਉਹ ਨਹੀਂ ਨਹੀਂ ਯਾਰ, ਇਹ ਤੈਨੂੰ ਪਤਾ ਸਰਕਾਰਾਂ ਮਾੜੀਆਂ, ਕਿੱਥੇ ਨੌਕਰੀ ਦਿੰਦੇ।
ਇਹ ਜਿਹੜੇ ਤੁਸੀਂ ਨਸ਼ੇ ਕਰਦੇ ਹੋ ਨਾ, ਇਹਨਾਂ ਨਾਲ ਤੁਹਾਡੀ ਜ਼ਿੰਦਗੀ ਬਰਬਾਦ ਹੋ ਜੂ। ਹਟ ਜਾਓ ਇਹਨਾਂ ਨਸ਼ਿਆਂ ਤੋਂ।
ਉਹ ਕੀ ਕਰਕੇ ਜਦੋਂ ਹੁਣ ਬੇਰੁਜ਼ਗਾਰੀ ਹੋ ਗਈ, ਫਿਰ ਹਜੇ ਕੰਮ ਕੀ ਕਰਕੇ, ਹੁਣ ਨਸ਼ਿਆਂ 'ਚ ਹੀ ਪਾਵਾਂਗੇ ਇੰਨਾ ਨਾ ਪੜ ਕੇ, ਹੁਣ ਕੀ ਹੋਰ ਕੀ ਕਰਕੇ ਅਸੀਂ?
ਉਹ ਭਰਾਵੋ ਤੁਸੀਂ ਸਮਝਣਾ ਤਾਂ ਹੈ ਨਹੀਂ, ਚਲੋ ਕਰ ਲਓ ਆਪਦੀ ਮਰਜ਼ੀ, ਆਪਾਂ ਤਾਂ ਕੁਝ ਨਹੀਂ ਕਹਿੰਦੇ ਭਰਾਵੋ, ਆਪਣਾ ਤਾਂ ਹੱਕ ਬਣਦਾ ਸੀ ਤੁਹਾਨੂੰ ਸਮਝਾਉਣ ਦਾ।
ਚੱਲ ਫਿਰ ਗੱਲ ਸੁਣ ਇੱਕ ਭਰਾਵਾ, ਹੁਣ ਸਾਡੀ ਹੈਗੀ ਆ ਮਿਹਨਤ ਤੇ ਸਾਡਾ ਅੱਜ ਸਰੀਰ ਟੁੱਟੀ ਜਾਂਦਾ, ਸਾਨੂੰ ਅੱਜ ਨਾ ਪੰਜ ਸੌ ਦਾ ਹੱਲ ਕਰ ਦੇ।
ਉਹ ਯਾਰ ਅੱਜ ਮੈਂ ਸਵੇਰੇ ਬਾਪੂ ਤੋਂ ਲੈਤੇ ਸੀ ਪੈਸੇ ਕਿਤਾਬਾਂ ਲੈਣ ਵਾਸਤੇ, ਚਲ ਪੰਜ ਸੌ ਦੀਆਂ ਆ ਗਈਆਂ ਸੀ, ਪੰਜ ਸੌ ਮੇਰੇ ਕੋਲੇ ਬਚ ਗਏ ਬਈ, ਵਾਪਸ ਤਾਂ ਕਰ ਦੋਗੇ ਨਾ?
ਹਾਂ, ਵਾਪਸ ਤੇਰਾ ਕਰਾਂਗੇ ਯਾਰ ਬਾਈ, ਤੇਰਾ ਦੁੱਧ ਵਰ ਗਿਆ।
ਆਹ ਲੈ ਪੰਜ ਸੌ ਰੁਪਇਆ।
ਹਾਂ, ਪੰਜ ਸੌ ਰੁਪਏ ਦੇ ਦੇ।
ਭਰਾ ਬਣ ਕੇ ਵਾਪਸ ਕਰ ਦੇ।
ਨਾ ਨਾ ਬਾਈ ਯਾਰ, ਧੰਨਵਾਦ ਬਾਈ।
ਪੱਕਾ। ਚੱਲ ਠੀਕ ਆ ਫਿਰ।
ਇਹ ਬੰਦਾ ਚੰਗਾ ਹੈਗਾ। ਇੱਕ ਮੇਰੀ ਗੱਲ ਸੁਣ ਲੈ, ਆਪਾਂ ਨੂੰ ਲਵਾਵਾਂਗੇ ਜੱਜ, ਦੇਖਦਾ ਜਾ ਤੂੰ।
ਬਾਬਾ ਬਈ ਬਾਬਾ ਜੱਜ।
ਹਾਂ ਠੀਕ। ਸਮਾਨ ਆਇਆ ਸੀ ਨਾ ਐਤਕੀ ਵਰਗਾ ਸਮਾਨ ਮੈਨੂੰ ਲੱਗਦਾ ਹੋਣਾ ਨੀ।
ਓਏ ਉਹ ਕਿਹੜਾ ਜਾਂਦਾ ਓਏ?
ਉਹ ਜੱਸੀ ਆ, ਉਹ ਜੱਸੀ ਕਿਵੇਂ ਆ?
ਠੀਕ ਆ ਬਈ, ਠੀਕ ਆ, ਹੋਰ ਕਿਵੇਂ ਹੋ?
ਠੀਕ ਆ, ਕਿੱਧਰ ਜਾਣਾਗਾ?
ਉਹ ਯਾਰ ਬਾਪੂ ਦੀ ਰੋਟੀ ਲੈ ਕੇ ਚੱਲਦਾ ਬਈ ਯਾਰ, ਬਾਪੂ ਖੇਤ ਕੰਮ ਕਰਦਾ ਨਾ।
ਅੱਛਾ, ਪੜ੍ਹਾਈ ਖਤਮ ਹੋ ਗਈ ਫਿਰ?
ਹਾਂ ਬਈ, ਪੜ੍ਹਾਈ ਪੂਰੀ ਹੋ ਗਈ ਹੁਣ ਮੇਰੀ।
ਅੱਛਾ, ਆ ਜਾ ਉਰੇ ਆ ਜਾਗਾ।
ਆ ਜਾ ਬਗ ਜੀ, ਆ ਜਾ, ਆ ਜਾ।
ਉਹ ਬਾਪੂ ਲੇਟ ਹੋਈ ਜਾਂਦਾ ਰੋਟੀ ਤੋਂ, ਮੈਂ ਤਾਂ ਪਹਿਲਾਂ ਹੀ ਲੇਟ ਹੋ ਗਿਆ ਪਤੰਦਰੋ।
ਓਏ ਆ ਜਾ ਬਗ ਜੀ, ਬਹਿ ਜਾ ਦੋ ਮਿੰਟ।
ਉਹ ਥੱਕ ਜਾਂਦਾ ਹੋਏਗਾ ਫਿਰ ਸਾਰਾ ਕੰਮ ਕਰਦਾ ਤੂੰ।
ਉਹ ਬਈ ਯਾਰ ਸਾਰਾ ਦਿਨ ਖੇਤ ਕੰਮ ਕਰਦੇ ਆ ਯਾਰ, ਥੱਕ ਤਾਂ ਜਾਈਦੀ ਆ। ਇੱਕ ਨਵੀਂ ਨਵੀਂ ਪੜ੍ਹਾਈ ਸ਼ੁਰੂ ਕਰਕੇ ਹਟਾਂਗਾ, ਹਜੇ ਮੈਂ ਹੁਣੀ ਜਾਣ ਲੱਗਾ ਖੇਤ ਬਾਪੂ ਨਾਲ ਕੰਮ ਕਰਨ।
ਇਹ ਤੈਨੂੰ ਇੱਕ ਮੈਂ ਚੀਜ਼ ਦੇਵਾਂ?
ਚੀਜ਼?
ਹਾਂ।
ਕਿਹੜੀ ਚੀਜ਼ ਆ?
ਤੈਨੂੰ ਥਕਾਵਟ ਥਕੂਵਟ ਨਹੀਂ ਆਉਣ ਦਿੰਦੀ।
ਇਹੋ ਜਿਹੀ ਕੀ ਚੀਜ਼ ਦੇ ਭਰਾਵੋ ਮੈਨੂੰ ਤੁਸੀਂ ਵੀ ਜਿਹਦੇ ਨਾਲ ਥਕਾਵਟ ਨਾ ਆਵੇ?
ਆ ਤੈਨੂੰ ਮੈਂ ਦਿੰਨਾ, ਦੇਖਦਾ ਤਾਂ ਜਾ ਤੂੰ।
ਦੇਖੀ ਤਾਂ ਸਹੀ ਤੂੰ ਖਾ ਲੈ ਕੇ।
ਇਹੋ ਜਿਹਾ ਕਿਹੜਾ ਮੈਨੂੰ ਤੁਸੀਂ ਪੂਰੀ ਮੱਝ ਦਾ ਦੁੱਧ ਪਿਆਉਂਗੇ ਵੀ ਇੱਕ ਲੱਤ ਤਾਕਤਾਂ ਜੂੜੇ ਨਾਲ?
ਉਹ ਬੂਰੀ ਮੱਝ ਦਾ ਦੁੱਧ ਤਾਂ ਬਾਹਲੇ ਟਾਈਮ 'ਚ ਭਾਈ ਜਾਨ ਪਾਉਂਦਾ ਹੈਗਾ, ਆਹ ਤਾਂ ਮਿੰਟਾਂ 'ਚ ਜਾਨ ਪਾਉਂਦੀ ਆ। ਆਹ ਲੈ, ਆਹ ਦੇਖੀ ਤੂੰ, ਇੱਕ ਲੈ ਲਿਆ ਕਰੀ ਇਹਦੇ ਚੋਂ, ਠੀਕ ਆ?
ਓਏ ਇਹੋ ਜਿਹਾ ਕੀ ਲਈ ਫਿਰਦੇ ਤੁਸੀਂ? ਉਹ ਨਾ ਓਏ ਭਰਾਵਾ, ਤਾਂ ਨਸ਼ੇ ਦੀਆਂ ਗੋਲੀਆਂ ਨੇ, ਇਹ ਨਹੀਂ ਮੈਂ ਲੈਂਦਾ। ਆ ਚੱਕ ਭਰਾਵਾ ਆਪਦਾ।
ਮੇਰੀ ਗ-
ਓ ਨਹੀਂ, ਤੂੰ ਦੇਖੀ ਤਾਂ ਸਹੀ ਇੱਕ ਲੈ ਕੇ।
ਉਹ ਲੈ ਲੈ ਲਈ ਇੱਕ ਲੈ ਕੇ ਨਾ ਤੂੰ ਤੇ ਕੰਮ ਕਰਕੇ ਦੇਖੀ ਇਹਦੇ ਨਾਲ, ਥਕਾਵਟ ਥਕੂਵਟ ਤੇਰੀ ਐਂ ਜਾਊ ਪਰੇ।
ਉਹ ਮੈਨੂੰ ਹੋਰ ਨਾ ਭਰਾਵੋ ਨਸ਼ੇ ਤੇ ਲਾ ਦਿਓ
ਓ ਨਹੀਂ
ਉਹ
ਤੁਸੀਂ ਕਿਤੇ।
ਲਾਉਂਦੇ, ਤੂੰ ਕੰਮ ਕਰਕੇ ਦੇਖੀ, ਦੁੱਗਣਾ ਕੰਮ ਕਰੇਗਾ।
ਨਹੀਂ ਨਹੀਂ, ਤੂੰ ਨਜ਼ਾਰੇ ਦੇਖੀ ਆਉਂਦੇ ਨਜ਼ਾਰੇ।
ਚੱਲ ਠੀਕ ਆ, ਦੇਖਦਾ ਫਿਰ ਮੈਂ ਅੱਜ ਇਹਦਾ ਵੀ ਰਿਜ਼ਲਟ ਕੀ ਕਹਿੰਦਾ।
ਹਾਂ ਹਾਂ, ਦੇਖੀ ਤੂੰ।
ਚੱਲ ਠੀਕ ਆ ਬਈ, ਚੰਗਾ।
ਚੰਗਾ ਬਈ।
ਚੰਗਾ ਬਈ ਚੰਗਾ।
ਠੀਕ ਆ ਠੀਕ ਆ।
ਆ ਪਤੰਦਰਾਂ ਨੇ ਪਤਾ ਨਹੀਂ ਕੀ ਭਭੂਤੀ ਦੇਤੀ ਅੱਜ। ਚੱਲ ਲੁਕੋ ਲਾ ਇਹਨੂੰ, ਬਾਪੂ ਨੂੰ ਵੀ ਨਾ ਪਤਾ ਲੱਗ ਜੇ।
ਲੈ ਬਈ, ਇਹਦੀਆਂ ਤਾਂ ਬੰਨਦੀਆਂ ਜੜਾਂ।
ਇਹ ਤਾਂ ਬਈ ਲੱਗ ਗਿਆ ਬੂਟਾ, ਕੱਢੂਗਾ ਕੁੰਬਲਾ ਹੁਣ ਇਹਦਾ, ਦੇਖਦਾ ਜਾ।
ਆਪਾਂ ਬੂਟਾ ਲਾ ਕੇ ਜੂਰਗਾ ਜਰਗਾ ਪਾਤੀ, ਹੁਣ ਦੇਖੀ ਤੂੰ ਭੂਖਾਂ ਕੱਢਦਾ ਇਹ। ਠੀਕ ਆ,
ਹਾਂ, ਸੈੱਟ ਹੋ ਗਿਆ ਜਮਾ, ਦੇਖੀ ਤਾਂ ਸਹੀ ਤੂੰ।
ਦੇਖੀ ਹੁਣ ਇਹ
ਆਪੇ ਆਇਆ ਕਰੂ ਆਪਣੇ ਕੋਲੇ ਹੁਣ।
ਆਊਗਾ ਬਈ ਆਊਗਾ।
ਦੇਖਦਾ ਜਾ।
ਆਊਗਾ।
ਚੱਲ ਗਏ ਓਏ ਹੋਰ ਜੇ।
ਹੋਰ ਚੱਲੀਏ ਯਾਰ, ਹੁਣ ਤਾਂ ਲੇਟ ਹੋਈ ਜਾਂਦੇ ਆ।
ਚਲੋ ਭਰਾਵਾ,
ਚਲੋ।
ਉਹ ਬੈਠੇ ਆ ਪਤੰਦਰ, ਕਿਤੇ ਬਾਗ ਬੂਗ ਤਾਂ ਨਹੀਂ ਗਏ, ਕਿਤੇ ਜਮੀ ਮਾਰ ਦੇਣ ਮੈਨੂੰ। ਓਏ ਆ ਬੈਠੇ ਆ ਪਤੰਦਰ। ਉਹ ਮੈਂ ਸੋਨੂੰ ਲੱਭੀ ਜਾਂਦਾ ਸੀ ਬਈ ਯਾਰ।
ਓਏ ਆਇਆ ਆਇਆ ਆਇਆ, ਸਾਨੂੰ ਲੱਭਦਾ ਮਰ ਜਾਏਗਾ ਹੁਣ ਤਾਂ ਭਰਾਵਾ ਤੂੰ।
ਬਈ ਇਹ ਕੀ ਆ?
ਜੇ ਅੰਬਰਾਂ ਚ ਉੱਡਣਾ ਨਾ, ਅੰਬਰਾਂ ਚ ਉੱਡਣਾ, ਆਹ ਇੱਥੋਂ ਤੱਕ ਨਾ, ਇੱਥੋਂ ਤੱਕ ਸਰੀਰ ਦੇ ਵਿੱਚ ਸਿੱਟਣਾ ਪਊਗਾ।
ਬਈ ਇਹਦੇ ਨਾਲ ਤਾਂ ਚਿੱਟਾ ਨਹੀਂ ਲਾਉਂਦੇ ਹੁੰਦੇ।
ਇਹ ਚਿੱਟਾ ਹੀ ਲੱਗਦਾ ਇਹਦੇ ਨਾਲ।
ਚੱਲ ਬਈ ਅੱਜ ਮੈਨੂੰ ਚਿੱਟਾ ਹੀ ਲਵਾ ਦੇ ਯਾਰ। ਕਿੰਨੇ ਰੁਪਏ ਲੱਗਣਗੇ ਬਈ ਇਹਦੇ?
ਰੁਪਿਆ ਦੋ ਹਜ਼ਾਰ ਚਾਹੀਦਾ, ਦੋ ਹਜ਼ਾਰ। ਪੈਸਿਆਂ ਤੋਂ ਬਿਨਾਂ ਭਰਾਵਾ ਕੁਛ ਨਹੀਂ ਮਿਲਦਾ। ਜੇ ਪੈਸੇ ਹੈਗੇ ਆ ਤਾਂ ਸਮਾਨ ਲੈ ਜਾ, ਤੇ ਨਹੀਂ ਭਰਾਵਾ ਕੁਛ ਨਹੀਂ ਮਿਲਦਾ। ਰਾਜੀ ਰਹਿ ਚਾਹੇ ਗੁੱਸੇ ਰਹਿ, ਠੀਕ ਆ?
ਮੈਂ ਪੈਸਿਆਂ ਦਾ ਹੱਲ ਕਰਕੇ ਆਉਣਾ।
ਜਾ, ਸਾਡੇ ਕੋਲੇ ਬੜਾ ਟਾਈਮ ਨਹੀਂ ਤੇ ਮਿੰਟੋ ਮਿੰਟ ਹੀ ਆ। ਲੈ ਐਂ ਮਿਲ ਜਾਂਦੇ ਆ ਭਲਾ ਚਿੱਟੇ ਹੈ, ਉਹੀ ਗੱਲ ਇਹਦੀ ਤਾਂ।
ਚੱਲਿਆ ਬਹੁਤ ਵਧੀਆ ਬਈ ਮਾਲ, ਚੱਲਿਆ ਬਹੁਤ ਵਧੀਆ।
ਮਾਲ ਮੋ- ਮਾਲ ਬਹੁਤ ਵਧੀਆ ਮਾਲ ਹੈਗਾ ਇਹ।
ਮੇਰੀ ਮਾਂ ਵੀ ਪਤਾ ਨਹੀਂ ਕਿੱਥੇ ਪੈਸੇ ਰੱਖਦੀ ਆ, ਵੀ ਦੱਸ ਇਹਨੂੰ ਭਲਾ ਕੌਣ ਚੱਕ ਕੇ ਨਹੀਂ ਜਾਂਦਾ ਇੱਥੋਂ। ਇੱਥੇ ਵੀ ਨਹੀਂ ਦੀਂਦੇ। ਆ ਪਏ ਆ। ਚਲ ਪੈਸੇ ਬਾਬਾ ਸਰੀ ਆ, ਜਾ ਵਧੀਆ।
ਬੇ ਪੁੱਤ, ਕੀ ਤੂੰ ਗੱਲਾਂ ਗੱਲ ਕਰੀ ਜਾਂਦਾ?
ਮਾਂ ਮੈਨੂੰ ਪੈਸੇ ਚਾਹੀਦੇ ਸੀ, ਮੈਂ ਪੈਸੇ ਲੈ ਕੇ ਜਾਂਦਾ ਸੀ, ਤੂੰ ਤਾਂ ਘਰੇ ਨਹੀਂ, ਮੈਂ ਕਿੰਨਾ ਆਵਾਜ਼ਾਂ ਮਾਰ ਲੈਂਦਾ।
ਤੇ ਮੈਂ ਤੇਰੇ ਚਾਚੇ ਦੇ ਘਰੇ ਤਾਂ ਸੀ, ਮੈਨੂੰ ਜਾ ਕੇ ਬੁਲਾ ਲੈਂਦਾ। ਲੈ ਫੜਾ ਪੈਸੇ, ਇੰਨੇ ਕੀ ਕਰਨੇ ਆ?
ਮੈਨੂੰ ਚਾਹੀਦੇ ਮਾਂ ਪੈਸੇ, ਮੈਨੂੰ ਦੋ ਹਜ਼ਾਰ ਰੁਪਏ ਚਾਹੀਦਾ।
ਤੈਨੂੰ ਕਿੰਨੇ ਲੋੜ ਉਹਨੇ ਲੈ ਜਾ। ਹਾਏ ਮੈਂ ਮੱਝ, ਦੋ ਹਜ਼ਾਰ ਕੀ ਕਰੇਗਾ?
ਮਾਂ ਮੈਂ ਕਿਤਾਬਾਂ ਲੈਣੀਆਂ ਨੇ, ਤੈਨੂੰ ਪਤਾ ਹੁਣ ਮੇਰੀ ਬੀਏ ਦੀ ਪੜ੍ਹਾਈ ਚੱਲੀ ਜਾਂਦੀ ਆ ਮਾਂ।
ਤੇਰੇ ਡੈਡੀ ਨੇ ਦਿੱਤੇ ਸੀਗੇ, ਬਸ ਆਹ ਹਜ਼ਾਰ ਰੁਪਏ ਲੈ, ਇੱਕ ਨਵੀਂ ਕਿਤਾਬ ਲੈ।
ਨਹੀਂ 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 ਮਾਂ, ਮੈਨੂੰ ਦੋ ਹਜ਼ਾਰ ਰੁਪਏ ਚਾਹੀਦਾ।
ਵੇ ਪੁੱਤ, ਐਂ ਖਰਚੇ ਤੇ ਖਰਚਾ ਕਰੀਏ ਨਾ, ਉਹਦੇ ਡੈਡੀ ਤੋਂ ਮੰਗੇ ਬਸ ਬਸ ਠੀਕ ਹੈ।
ਨਹੀਂ ਨਹੀਂ ਮੈਨੂੰ
ਪੁੱਤ ਬਣ ਕੇ ਨਾ ਤਾਂ ਐਂ ਕਰਿਆ ਕਰ ਤੂੰ।
ਮੈਨੂੰ ਤਾਂ ਲੱਗਦਾ ਕੋਈ ਮਾੜੀ ਸੰਗਤ 'ਚ ਰਲ ਗਿਆ। ਪਹਿਲਾਂ ਤਾਂ ਕਦੇ ਨਹੀਂ ਆਏ ਧੱਕੇ ਮਾਰਦਾ ਸੀ, ਜਿੰਨੇ ਪੈਸੇ ਲੋੜ ਹੁੰਦੀ ਚੱਲ ਲੈ ਜਾਂਦਾ, ਅੱਜ ਤਾਂ ਸਾਰੇ ਪੈਸੇ ਖੋ ਕੇ ਲੈ ਗਿਆ ਮੈਂ ਤਾਂ।
ਪਤੰਦਰ ਹਜੇ ਤੱਕ ਨਹੀਂ ਆਇਆ ਯਾਰ।
ਉਹ ਜੇ ਪੈਸੇ ਮਿਲਣਗੇ ਫੇਰ ਹੀ ਆਊਗਾ, ਪੈਸੇ ਕਿਹੜਾ ਹੀ ਮਿਲ ਜਾਣਗੇ।
ਆ ਗਿਆ ਬਈ, ਆ ਗਿਆ, ਆ ਗਿਆ, ਕਰਤਾ ਤੁਹਾਡਾ ਹੱਲ।
ਲੈ ਪੈਸੇ ਦੇ ਪਹਿਲਾਂ।
ਕਾਰ ਕਾਰ ਸੀ
ਕਿਹੜੀ ਜੇਬ ਚ ਪਾ ਲਏ ਮੈਂ?
ਓਏ ਹੋਣੀ ਨਹੀਂ ਤੇਰੇ ਕੋਲੇ।
ਉਹ ਨਹੀਂ ਬਈ, ਆ ਲਓ ਬਈ, ਆ ਦੋ ਹਜ਼ਾਰ ਰੁਪਇਆ ਚੱਕ।
ਅੱਗੇ ਲਾ, ਉਹ ਚੈੱਕ ਕਰ ਲੈ ਇਹਨੂੰ ਪਹਿਲਾਂ, ਪੂਰੀ ਆ ਗਏ।
ਨਾ ਬਾਈ ਨੂੰ।
ਇਹ ਗਿਣ ਕੇ ਫੇਰ ਹੀ ਦੇਵਾਂਗੇ ਇਹਨੂੰ, ਐ ਥੋੜੀ ਆਪਾਂ ਉਹ ਗੱਲ।
ਬਾਈ, ਘੱਟ ਥੋੜੀ ਲੈ ਕੇ ਆਉਂ ਹੁਣ ਮੈਂ, ਜਦੋਂ ਤੁਹਾਨੂੰ ਕਹੀ ਦਿੱਤਾ।
ਪੂਰੇ ਆ ਉਹ ਪੂਰੇ।
ਐਂ ਤਾਂ ਮੈਨੂੰ ਪਤਾ ਇਹਦਾ, ਇਮਾਨਦਾਰ ਆ ਇਹਦਾ ਇਹ।
ਠੀਕ ਆ ਬਈ,
ਅੱਛਾ,
ਹਾਂ, ਇਹ ਮੈਨੂੰ ਪਤਾ ਇਹਦਾ।
ਹੁਣ ਤਾਂ ਖੁਸ਼ ਹੋ? ਹੁਣ ਬਾਈ ਟਾਈਮ ਨਾ ਲਾਓ ਬਾਹਲਾ, ਮੇਰੀ ਜਾਨ ਨਿਕਲੀ ਜਾਂਦੀ ਹੈ ਬਈ, ਮੇਰਾ ਸਰੀਰ ਟੁੱਟ ਗਿਆ ਜਮਾਂ।
ਲੈ ਫਿਰ ਐਂ ਕਰ, ਅਸੀਂ ਆਪਦੇ ਵਾਸਤੇ ਭਰਿਆ ਸੀਗਾ ਤੇ ਤੂੰ ਲੈ ਉਰੇ ਕਰ।
ਲੈ ਬਈ ਲਾ ਦੇ, ਸਿਰ ਜਾ ਭਾਰੀ ਜਿਹਾ ਹੋਣ ਲੱਗ ਗਿਆ।
ਉਹ ਦੇਖਦਾ ਯਾਰ ਤੇਰੇ ਨਾਲ ਕੀ ਬਣਦਾ ਹੈਗਾ। ਉਹ ਤੂੰ ਉੱਤੇ ਕਦੋਂ ਡਿੱਗੀ ਜਾਂਦਾ ਪਤੰਦਰਾ? ਹੈ
ਦੇਖੀਦਾ ਸੀ ਸੁਰਗਾਂ ਦੇ ਝੂਟੇ ਆਉਂਦੇ।
ਨਜ਼ਾਰੇ ਦੇਖੀ ਜਾਂਦੇ ਨਜ਼ਾਰੇ ਹੈ।
ਤਾਰੋ, ਪਾਣੀ ਲਿਆ ਕੇ ਦੇ।
ਪਾਣੀ ਤਾਂ ਮੈਂ ਤੁਹਾਨੂੰ ਲਿਆ ਦਿੰਦੀ ਆ ਜੀ।
ਮੈਂ ਰਾਤ ਜੀ ਕਿਵੇਂ ਬੈਠੀ ਐ?
ਮੈਂ ਉਹ ਵੀ ਤੁਹਾਨੂੰ ਦੱਸਦੀ ਸੀਗੀ, ਤੁਸੀਂ ਆਪਣੇ ਜੱਸੀ ਬਾਰੇ ਕੋਈ ਬਾਹਰ ਗੱਲ ਤਾਂ ਨਹੀਂ ਸੁਣੀ?
ਨਾ।
ਕੋਈ ਗੱਲ ਨਹੀਂ ਸੁਣੀ ਸੱਚੀ?
ਕੀ ਗੱਲ ਹੋ ਗਈ?
ਗੱਲ ਤਾਂ ਹੋ ਵੀ ਗਈ ਤੇ ਮੈਂ ਕਿਵੇਂ ਦੱਸਾਂ, ਆਪਣਾ ਜੱਸੀ ਨਾ ਅੱਜ ਮੈਥੋਂ ਦੋ ਹਜ਼ਾਰ ਰੁਪਇਆ ਖੋ ਕੇ ਲੈ ਗਿਆ।
ਇੱਥੋਂ?
ਹਾਂ, ਤੇ ਨਾਲੇ ਮੈਨੂੰ ਧੱਕਾ ਦੇ ਕੇ ਉੱਥੇ ਹੀ ਸਿੱਟ ਕੇ ਵਗ ਗਿਆ। ਤਾਂ ਮੈਂ ਕਹਿੰਦੀ ਹੈਗੀ ਵੀ ਤੁਸੀਂ ਕੋਈ ਬਾਹਰ ਗੱਲ ਤਾਂ ਨਹੀਂ ਸੁਣੀ, ਤੁਹਾਨੂੰ ਪਤਾ ਹੀ ਅੱਜ ਕੱਲ ਉਹ ਤੁਸੀਂ ਵੀ ਕੀ ਕਰਦਾ ਫਿਰਦਾ।
ਹੋਰ
ਮੈਨੂੰ ਤਾਂ ਨਾ ਬਾਹਲਾ ਹੀ ਦੁੱਖ ਹੋਇਆ ਪਿਆ ਵੀ ਮੈਨੂੰ ਧੱਕਾ ਕਿਉਂ ਦਿੱਤਾ ਮੁੰਡੇ ਨੇ।
ਤੂੰ ਤਾਂ ਐਵੇਂ ਬੁੜੀਆਂ ਵਾਂਗੂ ਸੋਚਣ ਲੱਗ ਜਾਂਦੀ ਐ।
ਤੇ ਹੋਰ ਕੀ ਕਰਾਂ ਮੈਂ ਫਿਰ?
ਮੈਂ ਪਤਾ ਲੈਣਾ ਪਿੰਡ 'ਚ।
ਕੋਈ ਗੱਲ ਨਹੀਂ, ਜਾਇਓ ਤੁਸੀਂ ਫਿਰ।
ਹਾਂ, ਤੇ ਪਾਣੀ ਦੀ ਵਾਰੀ ਆਇਆ ਮੇਰੀ, ਇਹਦੇ ਨਾਲ ਤਾਂ ਪਾਣੀ ਲਾਇਆ, ਮੈਂ ਪੁੱਛੂਗਾ ਪਿੰਡ 'ਚੋਂ ਕਿਸੇ ਤੋਂ ਮੈਂ।
ਕੋਈ ਨਾ ਜੀ, ਲਿਓ ਬਿੜਕ ਮੁੰਡੇ ਬਾਰੇ, ਠੀਕ ਆ?
ਆਪਣੇ ਪਿੰਡ 'ਚ ਬਾਹਲਾ ਨਸ਼ਾ ਵੱਧ ਗਿਆ।
ਚੱਲ ਆਪਣਾ ਪੁੱਤ ਨਾ ਨਸ਼ਾ ਕਰਦਾ ਹੋਵੇ, ਉਹੀ ਕੋਈ ਲੋੜ ਹੋਵੇ ਰੱਬ ਕਰਕੇ ਉਹਨੂੰ ਤਾਂ ਪੈਸਿਆਂ ਦੀ।
ਚੱਲ ਮੈਂ ਜਾਣਾ ਫਿਰ।
ਆਪਾਂ ਇਹਨੂੰ ਕਿਹੜਾ ਰਾਹ ਪਾ ਦਈਏ ਯਾਰ, ਆਪੇ ਵਗ ਜੂਗਾ।
ਚਲੋ ਬਾਈ, ਚਲੋ, ਸਹੀ ਗੱਲ ਹੈ।
ਚਲ ਇਹਨੂੰ ਫੜ ਇਧਰੋਂ, ਇਧਰੋਂ ਫੜ ਇਹਨੂੰ।
ਹੌਲੀ ਹੌਲੀ ਉਹ ਟਿਕਣਾ ਪਵੇ।
ਮੂਹਰੇ ਆ ਜਾ।
ਅੰਦਰ ਪਾਣੀ ਬਾਹਲਾ ਗਿਆ।
ਇਹਨੇ ਪਹਿਲੇ ਦਿਨ ਹੀ ਲਾਇਆਗਾ ਮੈਨੂੰ
ਮਾਲ ਦੀ ਡੋਜ਼ ਹੀ ਪਾਈ ਹੈ। ਇੱਕੋ ਲੱਖ ਹੀ ਚੱਲ ਗਿਆ।
ਤਾਰੋ, ਤੂੰ ਐ ਕਰ, ਪਾਣੀ ਪਾ ਦੇ ਪਸ਼ੂਆਂ ਨੂੰ ਤੇ ਮੈਂ ਨੀਰਾ ਪਾ ਦੇਣਾ।
ਹਾਂ। ਠੀਕ ਹੈ ਜੀ। ਪਾਣੀ ਹੋਰ ਪਾ ਦੋ ਨੀਰਾ, ਫਿਰ ਘਰ ਦਾ ਟਾਈਮ ਹੋ ਜਾਂਦਾ।
ਹਾਂ।
ਉਹ ਭੋਲੇ ਭੋਲੇ, ਉਹ ਤੁਹਾਡਾ ਮੁੰਡਾ ਡਿੱਗਿਆ ਪਿਆ ਜੱਸੀ, ਪਤਾ ਨਹੀਂ ਕੀ ਹੋ ਗਿਆ ਉਹਨੂੰ।
ਬਾਈ ਕੀ ਹੋ ਗਿਆ? ਹਾਏ ਮੈਂ ਮਰ ਗਈ, ਆ ਜਾਓ ਨੀ, ਆਪਣਾ ਪੁੱਤ ਡਿੱਗਿਆ ਪਿਆ। ਬਾਬਾ ਕੀ ਹੋ ਗਿਆ ਉਹਨੂੰ?
ਪਤਾ ਨਹੀਂ ਕੀ ਨਸ਼ਾ ਕੀਤਾ ਹੈਗਾ, ਝੱਗ ਜੀ ਸਿੱਟੀ ਜਾਂਦਾ ਹੈਗਾ।
ਕੰਜਰ ਦਾ ਬਾਲੂ ਬੜੇਪੇ ਚ
ਬਾਈ ਕਿੱਧਰ ਆ ਮੇਰਾ ਪੁੱਤ?
ਇੱਧਰਲੀ ਸਾਈਡ, ਇੱਧਰਲੀ।
ਮਾਰਤਾ ਮਾੜੀ ਲਾ ਦੇਣੀ।
ਉਹ ਹੋ ਡਿੱਗਿਆ ਪਿਆ ਬਾਈ, ਹੋ ਡਿੱਗਿਆ ਪਿਆ ਹੈਗਾ।
ਹਾਏ ਮੈਂ ਮਰ ਗਈ, ਹਾਏ ਮੇਰੇ ਪੁੱਤ ਕੀ ਹੋ ਗਿਆ ਤੈਨੂੰ ਜੱਸੀ?
ਉਹ ਚੱਕ ਤਾਂ ਲਓ ਹੁਣ, ਚੱਕ ਤਾਂ ਲਓ ਹੁਣ, ਚੱਕ
ਚੱਕ ਚੱਕ ਇਹਨੂੰ ਲੈ ਕੇ ਚੱਲ।
ਹਾਏ ਚੱਕ ਲਓ ਮੇਰੇ ਪੁੱਤ ਨੂੰ, ਛੇਤੀ ਲੈ ਜਾ।
ਚੱਕ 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 ਚੱਕ, ਛੇਤੀ।
ਛੱਡ ਬਾਈ, ਛੱਡ ਮਾੜਾ।
ਚਲੋ ਚਲੋ ਚਲੋ, ਨਾ ਚਲੋ, ਚੜਾ ਲਓ ਤਾਂ ਸਾਨੂੰ।
ਹਾਏ ਜੱਸੀ ਕੀ ਹੋ ਗਿਆ ਤੈਨੂੰ?
ਉਹ ਕੀ ਨਸ਼ਾ ਕੀਤਾ ਤੂੰ?
ਪਾ ਲਓ ਬਾਈ, ਉੱਥੇ ਲੈ ਜਾ ਕੇ ਪਾ ਲਓ ਇਹਨੂੰ, ਮੈਂ ਪਾਣੀ ਲੈ ਕੇ ਆਉਣੀ ਆ।
ਮਾੜੀ ਲਾ ਦੇ ਪਾਉ ਇੱਥੇ। ਕੀ ਕਰਦੀ ਇਹਦਾ ਯਾਰ? ਜੱਸੀ, ਏ ਜੱਸੀ, ਕੀ ਹੋਇਆ ਤੈਨੂੰ?
ਹੂੰ। ਕੁਛ ਨਹੀਂ ਹੋਇਆ ਬਾਪੂ।
ਆ ਪਾਣੀ ਪਿਆ।
ਪਾਣੀ ਪਿਆ ਇਹਨੂੰ।
ਜੱਸੀ, ਜੱਸੀ ਪੁੱਤ ਕੀ ਹੋਇਆ ਸੀ ਤੈਨੂੰ?
ਕੁਛ ਨਹੀਂ ਹੋਇਆ ਮਾਂ।
ਹੋਇਆ ਕਾਹਤੋਂ ਨਹੀਂ ਤੈਨੂੰ? ਹੋਸ਼ ਤਾਂ ਹੈ ਨਹੀਂ ਸੀਗੀ, ਮੂੰਹ ਚੋਂ ਤਾਂ ਤੇਰੇ ਝੱਗ ਨਿਕਲਦੀ ਸੀ। ਹੈ ਅਸੀਂ ਸਾਫ਼ ਕੀਤਾਗਾ। ਠੀਕ ਹੈ ਤੂੰ?
ਕੀ ਹੋ ਗਿਆ ਤੈਨੂੰ?
ਬਾਪੂ, ਮੈਂ ਤਾਂ ਨਸ਼ਾ ਕਰ ਲਿਆ ਅੱਜ।
ਹਾਏ ਮੈਂ ਮਰ ਜਾ। ਬੇ ਪੁੱਤ, ਸੁਣਨ ਤੋਂ ਪਹਿਲਾਂ ਅਸੀਂ ਮਰ ਕਾਹਤੋਂ ਨਹੀਂ ਗਏ? ਤੈਨੂੰ ਆਹ ਗੱਲਾਂ ਕਰਕੇ ਪੜਾਇਆ ਸੀ ਅਸੀਂ, ਦੱਸ ਹੈ ਜੱਸੀ ਠੀਕ ਤਾਂ ਹੈ ਤੂੰ? ਮੈਂ ਕਹਿੰਦੀ ਜੀ ਤੁਸੀਂ ਐਂਬੂਲੈਂਸ ਨੂੰ ਫੋਨ ਕਰੋ ਜਾਂ ਸਰਪੰਚ ਨੂੰ ਸੱਦ ਲਓ ਘਰੇ, ਲੈ ਜਾਓ ਡਾਕਟਰ ਨੂੰ ਮੁੰਡੇ ਨੂੰ ਤਾਂ।
ਫੋਨ ਕਰ, ਫੋਨ ਫੋਨ ਕਰ ਦੇ।
ਜੱਸੀ ਬੇ ਜੱਸੀ,
ਸਰਪੰਚ ਨੂੰ ਸੱਦ ਲੈਣੇ, ਮੇਰੇ ਕੋਲ ਤਾਂ ਨੰਬਰ ਨਹੀਂ।
ਇਹਨਾਂ ਦੇ ਮੁੰਡੇ ਤੋਂ ਕਰਿਆ, ਉਹ ਗੁਆਂਢਣ ਵਾਲੇ ਤੋਂ, ਜਾਂ ਆਪ ਜਾ ਕੇ ਲਿਆਓ ਉਹਨੂੰ ਬੁਲਾ ਕੇ।
ਫੋਨ ਫੋਨ ਹੀ ਕਰਦੇ ਸਰਪੰਚ ਨੂੰ।
ਆਓ ਇਹਨਾਂ ਦੇ ਮੁੰਡੇ ਤੋਂ ਜਾਂ ਫੋਨ ਕਰਿਆ। ਜੱਸੀ, ਜੱਸੀ ਪੁੱਤ ਠੀਕ ਆ ਤੂੰ?
ਹਾਂ ਮਾਂ, ਠੀਕ ਹੈ ਹੁਣ।
ਕੀ ਹੋਇਆ?
ਪੁੱਛੀ ਨਾ ਬਾਈ,
ਕੀ ਹੋਇਆ, ਦੱਸ ਤਾਂ ਸਹੀ ਉਹਦਾ।
ਜਵਾਕ ਨੂੰ ਪੜਾਇਆ ਸੀ, ਨਸ਼ੇ ਤੇ ਲੱਗ ਗਿਆ।
ਹਾਂ, ਤੇ ਹੁਣ ਫਿਰ ਕਿਵੇਂ ਹੈ?
ਹੁਣ ਤਾਂ ਬਸ ਪਿਆ ਚੱਕ ਕੇ ਲਿਆ, ਗਰਾਜ ਡਿੱਗਿਆ ਪਿਆ ਸੀ।
ਉਹ ਉਹ ਤਾਂ ਪੜਦਾ ਪੁੜਦੇ ਬਹੁਤ ਵਧੀਆ ਸੀ, ਇਹ ਤਾਂ ਹੈ ਨਹੀਂ ਸੀ। ਕੀ ਗੱਲ ਹੋਈ? ਕਿਹਦੇ ਧੱਕੇ ਚੜ ਗਿਆ ਉਹ?
ਕਿਹੜਾ ਪੜਦਾ ਸੀ ਪਤਾ ਹੀ ਨਹੀਂ ਬਾਈ ਮੈਨੂੰ। ਤੂੰ ਐ ਕਰ, ਆਪ ਨਸ਼ਾ ਰੋਕੂ ਕੇਂਦਰ ਦਾ ਨੰਬਰ ਹੈ ਤੇਰੇ ਕੋਲ?
ਹਾਂ, ਹੈਗਾ ਹੈਗਾ ਹੈਗਾ, ਸਾਰਾ ਦਿਨ ਹੈਗਾ, ਕਿਹਦੇ ਮਰਜ਼ੀ।
ਸੱਦ ਬਾਈ, ਮੈਂ ਸ਼ਿਕਾਗੇ ਯਾਰ, ਫੋਨ ਲਾ ਦੂੰ।
ਠੀਕ ਹੈ, ਠੀਕ ਹੈ, ਚੁੱਪ ਕਰ, ਚੁੱਪ ਕਰ।
ਹੈਲੋ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਮਾਨਸਾ ਸਰਪੰਚ ਬੋਲਦਾ ਰੇਸ਼ਮਾ, ਤੇ ਤੁਹਾਡੀ ਟੀਮ ਨੂੰ ਭੇਜੋ, ਇੱਥੋਂ ਮੁੰਡੇ ਚੱਕ ਕੇ ਲਿਜਾਣੇ ਨੇ।
ਸਰਪੰਚਾਂ ਤੂੰ ਨਾਲ ਹੀ ਚੱਲ ਮੇਰੇ। ਆ ਯਾਰ ਸਰਪੰਚ, ਆ ਦੇਖ ਲਾ।
ਚੱਲ ਚੱਲ ਦੇਖ ਲੈ।
ਆ ਪਿਆ ਦੇਖ ਲਾ।
ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ। ਉਹ ਕਿਵੇਂ ਆ ਜੱਸੀ?
ਠੀਕ ਹੈ ਜੀ।
ਕੀ ਖਾਧਾ ਸੀ?
ਮੈਂ ਤਾਂ ਨਸ਼ਾ ਕੀਤਾ ਸਰਪੰਚ।
ਕਾਹਦਾ?
ਚਿੱਟਾ ਲਾਇਆ।
ਤੈਨੂੰ ਖਵਾਉਂਦਾ ਕੌਣ ਹੈ?
ਬਈ ਇੱਕ ਤਾਂ ਬੀਰੀ ਆ, ਇੱਕ ਕੌਰੀ ਆ, ਇੱਕ ਸੁਖਾ।
ਕਿੱਥੋਂ ਮਿਲਣਗੇ?
ਉਹ ਤਾਂ ਉੱਥੋਂ ਪੜੀਂ ਚੋਂ ਮਿਲਣਗੇ ਬਈ, ਉੱਥੇ ਹੀ ਬੈਠੇ ਹੁੰਦੇ ਸਾਰਾ ਦਿਨ, ਉੱਥੇ ਬੈਠ ਕੇ ਨਸ਼ਾ ਕਰਦੇ ਆ ਉਹ।
ਕੁੜੀ ਨਹੀਂ ਹੁੰਦੀ ਉਹ, ਚਿੜੀ ਹੁੰਦੀ ਹੈ।
ਤਾਂ ਕੁਝ ਵੀ ਆ।
ਤੈਨੂੰ ਪਤਾ ਨਾ ਹੁਣ ਬੋਲਦੇ ਨਹੀਂ ਪਤਾ ਲੱਗਦਾ, ਬੋਲੀ ਤੇ ਨਸ਼ਾ ਹੈ।
ਗੱਲ ਸੁਣ ਮੇਰੀ, ਤਾਂ ਛੜਾ ਦੀ ਪੁੱਤ ਤੈਨੂੰ ਹਨਾ।
ਮੇਰਾ ਨਸ਼ਾ ਛਡਾ ਦਿਓ ਮੈਨੂੰ, ਆਹ ਨਾ ਭੈੜੀ ਬਿਮਾਰੀ ਤੋਂ ਬਚਾ ਦਿਓ ਬਾਪੂ, ਮੈਂ ਬਹੁਤ ਵੱਡੀ ਗਲਤੀ ਕਰਤੀ ਨਸ਼ਾ ਕਰਕੇ।
ਦੇਖ ਲਾ ਪੁੱਤ, ਇਸ ਤੇਰਾ ਕਿੰਨਾ ਕਰਦੇ ਸੀ, ਤੂੰ ਜਵਾਬ ਦਿੱਤੇ ਪੈਸੇ ਪੂਸੇ ਨੂੰ ਕਿਤੇ?
ਮੈਨੂੰ ਕਿਤੇ ਵੀ ਲੈ ਜਾਓ ਬਾਪੂ, ਮੇਰਾ ਨਸ਼ਾ ਛਡਾ ਦਿਓ।
ਚੱਲ ਅਸੀਂ ਆ- ਆਉਂਦੇ ਅੱਜ ਨਸ਼ਾ ਛਡਾਊ ਕੇਂਦਰ ਵਾਲੇ, ਤੈਨੂੰ ਉੱਥੇ ਛੱਡ ਦਿੰਦੇ ਆ।
ਨਾਲ ਉਹਨਾਂ ਨੂੰ ਵੀ ਲੈ ਕੇ ਜਾਇਓ।
ਹਾਂ ਹਾਂ, ਨਾਲ ਉਹਨਾਂ ਨੂੰ ਵੀ ਚੱਕਾਂਗੇ।
ਉਹਨਾਂ ਤੇ ਚੱਕਾਂਗੇ ਨਾਲ। ਪਿੰਡ 'ਚ ਇਹ ਚੀਜ਼ ਤਾਂ ਰਹਿਣ ਨਹੀਂ ਦੇਣੀ ਆਪਾਂ ਪਿੰਡ 'ਚ,
ਹਾਂ, ਪਿੰਡ
ਬਹੁਤ
ਪਿੰਡ 'ਚ ਇਹ ਬਿਮਾਰੀ ਰਹਿਣ ਨਹੀਂ ਦੇਣੀ ਆਪਾਂ।
ਪਿੰਡ 'ਚ ਜਿੰਨੇ ਨਸ਼ੇ ਵਾਲੇ ਆ ਨਾ, ਸਾਰਿਆਂ ਨੂੰ ਚੱਕ ਕੇ ਲੈ ਜਾਓ।
ਸਾਰਿਆਂ ਨੂੰ ਚੁਕਾ ਦਾਂਗੇ ਨਾ ਹੋਰ ਹੈਗਾ ਤਾਂ ਹੋਰ ਵੀ ਲਾ ਦੂ, ਉਹਨਾਂ ਨੂੰ ਚੱਕ ਲਾਂਗੇ।
ਬਹੁਤ ਲਵਾਏ ਉਹਨੇ, ਬਹੁਤ ਮੁੰਡੇ ਗਾਲ ਤੇ ਉਹ ਬੰਦਿਆਂ ਨੇ।
ਠੀਕ ਆ ਬਾਪੂ, ਮੇਰਾ ਖਹਿੜਾ ਛਡਾ ਦਿਓ ਤੋਂ ਨਸ਼ੇ ਤੋਂ।
ਹੋਰ ਵੀ ਹੈਗਾ ਕੋਈ ਦੂਰ ਤੇ ਨਜ਼ਰ ਤੋਂ ਬਾਅਦ?
ਨਹੀਂ, ਮੈਨੂੰ ਉਹਨਾਂ ਦੀ ਪਤਾ ਬਾਪੂ, ਹੋਰ ਮੈਨੂੰ ਕਿਸੇ ਦਾ ਨਹੀਂ।
ਸਰਪੰਚ ਲਾ ਫੋਨ ਆਉਂਦੇ ਆ ਕਿ ਕਿੰਨੇ ਟਾਈਮ ਲਾਉਂਗੇ?
ਉਹ ਤਾਂ ਆਉਂਦੇ ਨੇ, ਸੱਦੇ ਹੋਏ ਨੇ, ਆਉਂਦੇ ਹੀ ਹੋਣਗੇ। ਉਹ ਆ ਗਏ।
ਉਹ ਆ ਗਏ। ਆਇਓ ਬਾਈ, ਆਇਓ।
ਸਤਿ ਸ੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਹੋਰ ਜੀ,
ਠੀਕ ਹੈ ਜੀ।
ਠੀਕ ਹੈ।
ਕੀ ਹੋ ਗਿਆ ਜੀ ਮੁੰਡਿਆਂ ਨੂੰ?
ਨਸ਼ਾ ਕਰਨ ਲੱਗ ਗਿਆ ਜੀ।
ਅੱਛਾ, ਤੁਸੀਂ ਫੋਨ ਕਰਿਆ ਸੀਗਾ ਹਨਾ?
ਹਾਂਜੀ ਹਾਂਜੀ, ਅਸੀਂ ਕਰਿਆ ਸੀ।
ਅੱਛਾ, ਉਹ ਕੀ ਹਾਲ ਹੈ ਮੁੰਡਿਆ?
ਠੀਕ ਹੈ ਜੀ ਡਾਕਟਰ ਸਾਹਿਬ।
ਕੀ ਹੋ ਗਿਆ?
ਡਾਕਟਰ ਸਾਹਿਬ, ਨਸ਼ਾ ਕਰ ਲਿਆ ਮੈਂ।
ਅੱਛਾ ਯਾਰ, ਤੇਰਾ ਇਹ ਮਾੜਾ ਕੰਮ ਹੈ।
ਮੇਰਾ ਨਸ਼ੇ ਤੋਂ ਖਹਿੜਾ ਛਡਾ ਦਿਓ ਜੀ, ਮੈਂ ਦੁਬਾਰਾ ਨਹੀਂ ਨਸ਼ਾ ਕਰਦਾ।
ਕੋਈ ਨਹੀਂ, ਕੋਈ ਨਹੀਂ, ਛੁਡਾ ਦਿੰਦੇ ਆ, ਹੌਸਲਾ ਰੱਖ ਬਿੱਲਾ। ਐਂ ਕਰੋ ਜੀ, ਫਿਰ ਇਹਨਾਂ ਨੂੰ ਐਂਬੂਲੈਂਸ 'ਚ ਪਾਈਏ ਤੇ ਨਸ਼ਾ ਕੇਂਦਰ 'ਚ ਲੈ ਕੇ ਜਾਵਾਂਗੇ ਜੀ।
ਹੋਰ ਵੀ ਸਾਡੇ ਪਿੰਡ ਤਿੰਨ ਚਾਰ ਉਹਨਾਂ ਨੂੰ ਲੈ ਕੇ ਜਾਵਾਂਗੇ।
ਹਾਂਜੀ, ਉਹ ਵੀ ਚੁਕਾਓ ਜੀ ਫਿਰ।
ਹਾਂ, ਚਲੋ
ਹਾਂ ਹਾਂਜੀ ਹਾਂਜੀ।
ਪਾਲੇ ਪਵਾਲੋ ਥੋੜੇ ਮੁੰਡੇ ਚੱਕ ਲਓ, ਮੁੰਡੇ ਮੁੰਡੇ ਚੱਕ, ਹਾਂ ਮੁੰਡੇ ਚੱਕ, ਮੁੰਡੇ ਚੱਕ ਮੱਥੇ ਚੱਕ ਚੱਕ।
ਮੰਜੀ ਚੱਕ
ਡਾਕਟਰ ਸਾਹਿਬ, ਮੇਰਾ ਪੁੱਤ ਕਦੋਂ ਕੁ ਨੂੰ ਠੀਕ ਹੋ ਜਾਊਗਾ ਜੀ?
ਕੋਈ ਨਹੀਂ, ਕੋਈ ਨਹੀਂ ਜੀ, ਲੱਗ ਜੂਗਾ ਟਾਈਮ ਮਹੀਨਾ ਦੋ ਮਹੀਨੇ, ਲੇਕਿਨ ਛੇਤੀ ਤੋਂ ਛੇਤੀ ਠੀਕ ਕਰਾਂਗੇ ਬਾਈ।
ਆ ਖਿੱਚ ਲਓ ਜੀ ਬਾਹਰ।
ਮੰਜਾ ਚਕਾਓ ਜੀ ਮਾੜਾ ਪਿੱਛੇ ਕਰੋ।
ਚੱਕੋ ਜੀ।
ਦੂਜੇ ਬੰਦੇ ਵੀ ਚੁਕਾਓ ਨਸ਼ੇ।
ਚਲੋ ਅਸੀਂ ਨਾਲ ਚੱਲਦੇ ਹਾਂ ਤੁਹਾਡੇ।
ਚਲੋ
ਝਿੜੀ ਜਾਈ, ਝਿੜੀ ਜਾਓ।
ਚਲੋ ਚਲੋ, ਤੁਸੀਂ ਨਾਲ
ਚਲੋ ਬੈਠੋ ਯਾਰ।
ਤੂੰ ਤਾਂ ਕਰੀ।
ਸਰਪੰਚ ਨੂੰ ਨਾਲ ਲੈ ਲਓ, ਸਰਪੰਚ ਨੂੰ।
ਡਾਕਟਰ ਸਾਹਿਬ ਜੀ, ਮੇਰੇ ਪੁੱਤ ਠੀਕ ਕਰ।
ਸਰਪੰਚ ਨੂੰ ਨਾਲ ਲੈ ਲਓ।
ਕੋਈ ਕੋਈ ਗੱਲ ਨਹੀਂ ਜੀ ਭੈਣ ਜੀ, ਘਬਰਾਓ ਨਾ, ਛੇਤੀ ਛੇਤੀ ਠੀਕ ਕਰ ਕੇ
ਬੈਠੋ ਸਰਪੰਚ ਸਾਹਿਬ।
ਉਹ ਬੈਠੇ ਡਾਕਟਰ ਸਾਹਿਬ ਜੀ। ਆਈ ਦੀ ਆਜੋ, ਆਈ ਦੀ।
ਪੁਲਿਸ ਆ ਗਈ।
ਚੱਲ ਲੈ ਕੇ
ਚਲੋ, ਲੈ ਕੇ ਚਲੋ ਗੱਡੀ ਸਿੱਟੋ।
ਚੰਗੀ ਤਰ੍ਹਾਂ ਡਾਕਟਰ ਇਲਾਜ ਕਰੋ ਇਹਨਾਂ ਦਾ।
ਮੈਂ ਕਹਿੰਦਾ ਜੀ
ਸਾਰਾ ਪਿੰਡ ਲਾਦਾ ਨਸ਼ਾ ਦੇ ਇਹਨਾਂ ਨੇ।
ਉਹ ਛੱਡ ਦੋ ਸਾਨੂੰ, ਕਿੱਧਰ ਲੈ ਕੇ ਜਾਂਦੇ ਤੁਸੀਂ? ਉਹ ਛੱਡ ਦੋ।
ਆਰਾਮਦਾਰ ਨਾਲ।
ਆ ਕਿਹਨੂੰ ਆ ਕਿਹਨੇ ਇਹਨੂੰ ਪਾਈ ਬੈਠੇ ਆ?
ਇਸੇ ਨਹੀਂ ਮਰਵਾਇਆ ਬਾਈ।
ਇਸੇ ਨੇ ਮਰਵਾਇਆ ਮੈਨੂੰ ਲੱਗਦਾ ਆਪਾਂ ਨੂੰ ਵੀ।
ਕਰੀ ਆ ਸਾਰੀ ਕਾਰਵਾਈ।
ਅੱਛਾ, ਇਸ ਨੂੰ ਬਰਬਾਦ ਕਰਨ ਵਾਲੇ ਤੁਸੀਂ ਹੋ?
ਬਾਈ ਅਸੀਂ ਤਾਂ ਕੁਝ ਨਹੀਂ ਕਿਹਾ ਇਹਨਾਂ ਨੂੰ ਯਾਰ।
ਮੈਨੂੰ ਤਾਂ ਲੱਗਦਾ ਤੁਸੀਂ ਹਜ਼ਾਰਾਂ ਨੌਜਵਾਨ ਗਾਲ ਤੇ ਹੋਣੇ ਯਾਰ ਨਸ਼ੇ ਖਵਾ ਖਵਾ ਕੇ।
ਬਾਈ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦੇ ਸਾਨੂੰ।
ਮਾਫ ਤਾਂ ਤੁਹਾਨੂੰ ਹੁਣ ਉੱਥੇ ਹੀ ਕਰਾਂਗੇ ਜਦੋਂ ਤਿੰਨ ਮਹੀਨੇ ਘਰੇ ਨਾ ਆਉਣ ਦਿੱਤੇ।
ਬਾਈ ਯਾਰ ਮਾਫ ਕਰ ਦੇ ਸਾਨੂੰ।
ਕੋਈ ਨਾ, ਪਾਛੇ ਕਰਾਂ ਬੰਦ ਕਰੋ ਜੀ, ਚੱਲ ਨਾ ਬੰਦ ਕਰਨ ਦੇ, ਚੱਲ ਬਾਹਰ ਕੱਢੋ।
ਹੁਣ ਆ ਨਸ਼ੇ ਦੇ ਵਿਰੋਧ ਜਿੰਨੇ ਵੀ ਤੁਹਾਨੂੰ ਕੋਈ ਮਰੀਜ਼ ਮਿਲਦੇ ਆ, ਬਸ ਆਪਾਂ ਨਸ਼ਾ ਸੁਧਾਰ ਕਰਨਾ।
ਠੀਕ ਹੈ ਜੀ, ਠੀਕ ਹੈ। ਨਹੀਂ, ਵੱਧ ਤੋਂ ਵੱਧ ਪਿੰਡ ਸੰਪਰਕ ਕਰੋ। ਠੀਕ ਹੈ।
ਹਾਂਜੀ, ਜੇ ਕੋਈ ਹੋਰ ਪਿੰਡਾਂ ਦੇ ਵਿੱਚ ਵੀ ਤੁਹਾਨੂੰ ਮਿਲਦੇ ਆ, ਉਹਦੇ ਬਾਰੇ ਵੀ ਸਾਨੂੰ ਦੱਸੋ ਤੇ ਅਸੀਂ ਹਾਜ਼ਰ ਹੋਵਾਂਗੇ।
ਨਾ
ਤੁਹਾਨੂੰ ਕਿਤੇ ਵੀ ਕੋਈ ਮਿਲੇ, ਕੋਈ ਐਕਸੀਡੈਂਟ ਮਿਲੇ, ਕੋਈ ਸਮੈਕੀਆ ਮਿਲੇ, ਨਸ਼ਾ ਕਰਦਾ ਮਿਲੇ ਤਾਂ ਸਾਨੂੰ ਕਾਲ ਕਰੋ, ਅਸੀਂ ਤੁਰੰਤ ਹਾਜ਼ਰ ਹਾਂ, ਤੁਰੰਤ ਚੱਕ ਕੇ ਅਸੀਂ ਦਾਖਲ ਕਰਵਾਵਾਂਗੇ, ਉਹਨਾਂ ਦਾ ਨਸ਼ਾ ਛੁਡਵਾਵਾਂਗੇ।
ਧੰਨਵਾਦ।
ਸਹਾਰਾ ਕਲੱਬ ਮੌੜ, ਮੈਂ ਤਰਸੇਮ ਕੁਮਾਰ, ਸਹਾਰਾ ਕਲੱਬ ਦਾ ਪ੍ਰਧਾਨ।
ਹਾਂਜੀ,
ਠੀਕ ਹੈ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ ਤੇ ਪਲੀਜ਼ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਸੀਂ ਛੋਟਾ ਜਿਹਾ ਮੈਸੇਜ ਦਿੱਤਾ ਵੀਡੀਓ ਦੇ ਵਿੱਚ, ਮੈਸੇਜ ਤੁਸੀਂ ਬੋਲੋ।
ਨਸ਼ੇ ਬਾਰੇ ਦਿੱਤਾ ਮੈਸੇਜ ਬਈ, ਤੇ ਨਸ਼ਾ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਖਤਮ ਕਰਨਾ ਕਿ ਨੌਜਵਾਨ ਪੀੜ੍ਹੀ ਨਸ਼ੇ ਦੇ ਵਿੱਚ ਗਿਰਦੀ ਜਾ ਰਹੀ ਹੈ ਦਿਨੋਂ ਦਿਨ।
ਹਾਂਜੀ, ਸਹੀ ਗੱਲ ਆ ਜੀ, ਕਿਉਂਕਿ ਆਪਣੇ ਛੋਟੇ ਛੋਟੇ ਬੱਚੇ ਆ, ਕਿਸੇ ਦਿਨ ਇਹਨਾਂ ਨੇ ਜਵਾਨ ਵੀ ਹੋਣਾ, ਜਦੋਂ ਇਹ ਨਸ਼ਿਆਂ 'ਚ ਹੀ ਪੈ ਜਾਣਗੇ ਤਾਂ ਆਪਣਾ ਪੰਜਾਬ ਕਿਸੇ ਕੱਖ ਦਾ ਵੀ ਨਹੀਂ ਰਹਿਣਾਗਾ, ਕਿਉਂਕਿ ਸਾਰੇ ਆਪਣੇ ਪੰਜਾਬ 'ਚ ਇਹੋ ਜਿਹੇ ਸਾਰਿਆਂ ਨਾਲੋਂ ਵਧੀਆ ਭਲਵਾਨ ਮੰਨੇ ਗਏ ਆ, ਜੋ ਕਿ ਖਤਮ ਹੁੰਦੇ ਜਾਂਦੇ ਆ। ਆਪਣੀ ਜਵਾਨੀਆਂ ਨੂੰ ਕਾਮਯਾਬ ਮੁੱਦੇ ਰੱਖਦੇ ਹੋਏ ਅਸੀਂ ਇਹ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀ। ਵਧੀਆ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ, ਘੰਟੀ ਵਾਲਾ ਬਟਨ ਦਬਾ ਦਿਓ ਤੇ ਵੀਡੀਓ ਸ਼ੇਅਰ ਵੀ ਕਰ ਦਿਓ, ਲਾਈਕ ਤੇ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗਦੀ ਹੈ। ਧੰਨਵਾਦ ਜੀ।